ਮਰਾ ਆਹ ਕੰਦ ਟਾ ਦਿਓ ਸ਼ਿਮਾ ਫਾਇਰ ਅਫਸਰ ਨਗਰ ਨਿਗਮ ਬਟਾਲਾ ਸਰ ਜੀ ਕੀ ਕੰਮ ਕੀਤਾ ਇਥੇ ਕਿਤੇ ਸੀ ਅਹੀ ਕੀ ਰੂਟੀਨ ਚੈਕਿੰਗ ਕੀਤੀ ਸਾਡੀ ਅਤੇ ਜਿਹੜਾ ਸਾਇਰਨ ਲੱਗਾ ਦਾ ਵਾ ਐਮਰਜੈਂਸੀ ਸਾਇਰਨ ਇਹਨੂੰ ਅਜੇ ਰੂਟੀਨ ਚ ਚੈੱਕ ਕੀਤਾ ਗਿਆ ਵੀ ਇਹ ਵਰਕਿੰਗ ਚ ਹੈਗਾ ਕਿ ਨਹੀਂ ਹੈਗਾ ਪੂਰੀ ਇੱਕ ਟ్రਾਈ ਲਈ ਕੀਤੀ ਗਈ ਹੈ ਸਰ ਕਿਸ ਕਰਨ ਦੇ ਚੈੱਕ ਕੀਤਾ ਗਿਆ ਕੁਇਸ ਚੈਕਿੰਗ ਕੀਤੀ ਗਈ ਹੈ ਇਹਦੇ ਵਿੱਚ ਕੋਈ ਡਰਨ ਵਾਲੀ ਗੱਲ ਨਹੀਂ ਹੈਗੀ ਮੌਕੇ ਤੇ ਚੱਲ ਚੱਲਦਾ ਹੈ ਕਿ ਨਹੀਂ ਚੱਲਦਾ ਉਹਦੇ ਕਰਕੇ ਦੀ ਰੂਟੀਨ ਜਿਹੜੀ ਚੈਕਿੰਗ ਉਹ ਹਰ ਹੀ ਕਰਦੇ ਆ ਕਿਨ ਕਰਾਂ ਮਹੀਨੇ ਬਾਅਦ ਉਹੀ ਚੈਕਿੰਗ ਕੀਤੀ ਜਾਂਦੀ ਹੈ ਸਰੀ ਹੁੰਦਾ ਹੀ ਪਹਿਲਾਂ ਕਿਤੇ ਲੋਡ ਪੈਣ ਤੇ ਚੱਲਦਾ ਸੀ ਬੜੀ ਧੀਰ ਬਾਅਦ ਚੈਕਿੰਗ ਵੈਦੀ ਹੋਣ ਲੱਗੀ ਜਦੋਂ ਨਹੀਂ ਇਹਦੇ ਇਸ ਤਰ੍ਹਾਂ ਸੀਗਾ ਵੀ ਇੱਥੋਂ ਦਫਤਰ ਪੱਲੇ ਸਾਡਾ ਇੱਥੇ ਸੀਗਾ ਉਦੋਂ ਹੀ ਰੂਟੀਨ 'ਚ ਚਲਾਉਂਦੇ ਰਹੇ ਆ ਫੋਨ ਸਾਡਾ ਦਫਤਰ ਇੱਥੋਂ ਸ਼ਿਫਟ ਹੋ ਕੇ ਤੇ ਚਲਾ ਗਿਆ ਬੇਲਿੰਗ ਕਾਲਜ ਲਾ ਕੇ ਉਹਦੇ ਕਰਕੇ ਵੇਲੇ-ਵੇਲੇ ਚਲਾਈਦਾ ਵਾ ਲੇਕਿਨ ਜਿਆਦਾ ਲੰਬੀ ਹੂਟਿੰਗ ਨਹੀਂ ਕਰੀਦੀ ਅੱਜ ਥੋੜੀ ਲੰਬੀ ਹੂਟਿੰਗ ਕੀਤੀ ਗਈ ਆ ਇਸ ਕਰਕੇ ਤੁਹਾਨੂੰ ਵੀ ਇਹਦੇ ਬਾਰੇ ਸਾਰੀ ਸ਼ਹਿਰ ਨੂੰ ਪਤਾ ਲੱਗਾ ਕਿ ਚੱਲ ਰਿਹਾ ਇਹ ਸ਼ਹਿਰ ਹੋਰ ਵੀ ਸ਼ਹਿਰ 'ਚ ਲੱਗੇ ਦੇ ਫਿਰ ਵੀ ਉਹ ਵੀ ਚੈੱਕ ਕਰ ਰਹੇ ਤੁਸੀਂ ਜੀ ਕਿਸੇ ਵੀ ਐਮਰਜੈਂਸੀ ਦੌਰਾਨ ਜਦੋਂ ਲੋਕਾਂ ਨੂੰ ਅਗਾਹ ਕਰਨ ਲਈ ਇਹ ਜਿਹੜੇ ਆ ਸਾਇਰਨ ਸਿਸਟਮ ਲੱਗੇ ਹੁੰਦੇ ਆ ਉਹ ਜਿਹੜੇ ਸ਼ਹਿਰ ਚ ਜਿਹੜੀ ਜਿਹੜੀਆਂ ਵੱਡੀਆਂ ਫਾਉਂਡਰੀਆਂ ਨੇ ਜਾਂ ਫੈਕਟਰੀਆਂ ਨੇ ਉਹਨਾਂ ਵਿੱਚ ਵੀ ਲੱਗੇ ਨੇ ਉਹਨਾਂ ਨੂੰ ਵੀ ਇਹਦੇ ਬਾਰੇ ਜਾਣੂ ਕਰਾਇਆ ਗਿਆ ਕਿ ਲੋਡ ਪੈਣ ਤੇ ਉਹਨਾਂ ਨੂੰ ਜਦੋਂ ਇਹ ਮੈਸੇਜ ਕੋਈ ਵੀ ਕਰ ਕਨਵੇ ਕਰਦੇ ਆ ਤੇ ਇਹਨੂੰ ਕਿਸ ਕਿਸ ਤਰੀਕੇ ਨਾਲ ਚਲਾਉਂਦੇ ਮੈਸਰ ਜਿਹੜੀ ਕੱਲ ਮੌਡਰਿੰਗ ਚੱਲਦੀ ਪਈ ਆ ਉਹਦੇ ਵਾਸਤੇ ਕੀ ਤਿਆਰੀਆਂ ਨੇ ਆਪਣੇ ਨਗਰ ਨਿਗਮ ਵੱਲੋਂ ਦੇਖੋ ਸਾਡੇ ਕੋਲ ਇੱਥੇ ਜਿਹੜਾ ਸਰਕਲ ਨੇ ਆ ਉਹ ਮੌਕਬੇਲ ਦੇ ਵਿੱਚ ਪੜੇ ਆ ਰੋਲ ਦਾ ਟਨ ਆਪਿਆ ਉਹਦੀ ਆ ਤਿਆਰੀ ਦੇ ਲਈ ਅੱਜ ਉਹਨੂੰ ਟੈਸਟ ਕੀਤਾ ਗਿਆ ਤੇ ਬਿਲਕੁਲ ਸਹੀ ਪਾਇਆ ਗਿਆ ਕੱਲ 7 ਤਰੀਕ ਨੂੰ ਮੌਕਬੇਲ ਹੋਏਗੀ ਇਹ ਵੀ ਉਹਨੇ ਚ ਮਰਕੋ ਕਰਦੀ ਈ ਸਰਕਾਰੋਂ ਲੌਂਗ ਦਾ ਖਾਇਆ ਨੀਜੀ ਸਾਹਿਬ ਦੀ ਲੈਟਰ ਆਈ ਹੈ ਤੇ ਜਿੱਦੇ ਵੀ ਤੁਹਾਡੇ ਸ਼ਹਿਰ ਦੇ ਵਿੱਚ ਸਾਰੇ ਨੇ ਇਹਨਾਂ ਬਾਰੇ ਨੂੰ ਕੁਝ ਕਰਕੇ ਰੱਖਿਆ ਹੈ ਤਾਂ ਕਿ ਕੱਲ ਤੋਂ ਵਧਣ ਜਿਹਨਾਂ ਨੂੰ ਵਾਪਸ ਆ ਜਾ ਸਕਣ ਹੋਰ ਵੀ ਕਿ ਤਿਆਰੀਆਂ ਦੇ ਆਡਰ ਆ ਗਈ ਇਹ ਹੁਣ ਰਾਜ ਦੀ ਕਾਰਪੋਰੇਸ਼ਨ ਕਿਤੇ ਬਸ ਇਹੀ ਹੈ ਤੇ ਬਾਕੀ ਜੇ ਕੋਈ ਬਾਦੀਆਂ ਹੋਰ ਹੋਰ ਅਦਤਾਂ ਹੋ ਤਾਂ ਉਸ ਤਰ੍ਹਾਂ ਉਹਦਾ ਪਾਸ ਕੀਤਾ ਜਾਏ ਸਰ ਇਹ ਪਹਿਲਾਂ ਕਿੱਥੇ ਵਰਤਿਆ ਜਾਂਦਾ ਨਹੀਂ ਉਹ ਟਰੱਕ ਪਹਿਲਾਂ ਕਿਦੋਂ ਵਰਤਿਆ ਜਾਂਦਾ ਹੁਣ ਤਾਂ ਮੌਨਕ੍ਰੀਟ ਤੇ ਵਰਤਦਾ ਤਾਂ ਵੀ ਲੜਾਈ ਦੇ ਵਿੱਚ ਵੀ ਵਰਤੇ ਜਾਂਦਾ ਹੈ ਕਿਤੇ ਇਸ ਤਰ੍ਹਾਂ ਹੀ ਸਮੇਂ-ਸਮੇਂ ਦੇ ਕਈ ਜਗ੍ਹਾਵਾਂ ਕੋਰੋਨਾ ਆਇਆ ਤਾਂ ਵੀ ਇਹਨੂੰ ਵਰਤੇ ਜਾਂਦਾ ਹੈ